Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਹੋਣ ਜਾ ਰਹੀ ਹੈ। ਗੱਲਬਾਤ ਕਰਾਂਗੇ ਦੋਸਤੋ ਭਗਤ ਧੰਨਾ ਜੀ ਦੇ ਬਾਰੇ, ਧੰਨਾ ਜੱਟ, ਜਿਨ੍ਹਾਂ ਦੀ gurbani ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਗਈ ਹੈ। ਤਾਂ ਦੋਸਤੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਇੱਕ ਬੜੀ ਹੀ ਵਧੀਆ ਜਾਣਕਾਰੀ ਦੇਵਾਂਗੇ ਤੁਹਾਨੂੰ ਆਪਾਂ ਅੱਜ ਭਗਤ ਧੰਨਾ ਜੀ ਦੇ ਬਾਰੇ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਭਗਤ ਧੰਨਾ ਜੀ ਰਾਜਸਥਾਨ ਦੇ ਪਹਿਲੇ ਸੰਤ ਨੇ ਜੋ ਕਿ ਕਿਸਾਨ ਸ਼੍ਰੇਣੀ ਨਾਲ ਸੰਬੰਧਿਤ ਜੱਟ ਜਾਤ ਦੇ ਵਿੱਚ ਪੈਦਾ ਹੋਏ ਔਰ ਉਹਨਾਂ ਦੇ ਵੱਡ ਵਡੇਰਿਆਂ ਦਾ ਜੱਦੀ ਪਿੰਡ ਚੋਰੂ ਹੈ। ਇਹ ਪਿੰਡ ਕਿਸੇ ਸਮੇਂ ਸਨਾਤਨ ਧਰਮ ਅਤੇ ਜੈਨ ਮਤ ਦਾ ਬਹੁਤ ਵੱਡਾ ਕੇਂਦਰ ਰਿਹਾ। ਇਹਦੇ ਵਿੱਚ 8 ਵੱਖ-ਵੱਖ ਦੇਵੀ ਦੇਵਤਿਆਂ ਦੇ ਮੰਦਿਰ ਨੇ ਔਰ ਸਾਰਿਆਂ ਤੋਂ ਪ੍ਰਸਿੱਧ ਅਤੇ ਪੁਰਾਤਨ ਗੋਪਾਲ ਜੀ ਦਾ ਮੰਦਿਰ ਹੈ। ਕਿਸੇ ਸਮੇਂ ਇਹ ਇਲਾਕਾ ਜੈਨ ਮਤ ਦੇ ਪ੍ਰਭਾਵ ਹੇਠ ਸੀ, ਜਿਹਦੀ ਗਵਾਹੀ ਦੇ ਰਹੇ ਇੱਥੋਂ ਦੇ ਦੋ ਜੈਨ ਮੰਦਿਰ ਪਿੰਡ ਦੇ ਵਿਚਕਾਰ ਹੈ ਬਿਲਕੁਲ। ਔਰ ਇਹ ਪਿੰਡ ਪ੍ਰਾਂਤ ਦੀ ਰਾਜਧਾਨੀ ਅਤੇ ਜ਼ਿਲ੍ਹਾ ਹੈੱਡਕੁਆਟਰ ਜੈਪੁਰ ਤੋਂ 60 ਕਿਲੋਮੀਟਰ ਪੱਛਮ ਵਾਲੀ ਦਿਸ਼ਾ ਵਿੱਚ ਹੈ। ਪਿੰਡ ਤੋਂ 15 ਕਿਲੋਮੀਟਰ ਦੀ ਵਿੱਥ ਤੇ ਫਾਗੀ ਕਸਬਾ ਤਹਿਸੀਲ ਦੇ ਨਾਲ ਸ਼ਹਿਰੀ ਲੋੜਾਂ ਵੀ ਪੂਰਦਾ ਹੈ। ਫਾਗੀ ਤੋਂ ਦੱਦੂ ਮੁੱਖ ਸੜਕ ਤੋਂ ਇਹ ਪਿੰਡ ਦੱਖਣ ਵਾਲੇ ਪਾਸੇ 3 ਕਿਲੋਮੀਟਰ ਹੈ। ਹੁਣ ਦਾਦੂ ਪੰਥ ਦਾ ਦਾਦੂ ਦੁਆਰਾ ਤੇ ਚਰਨ ਕਮਲ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ, ਇਹ ਦੋਵੇਂ ਹੀ ਪ੍ਰਸਿੱਧ ਇਤਿਹਾਸਕ ਸਥਾਨ ਨਰੈਣਾ ਤੋਂ 30 ਕਿਲੋਮੀਟਰ ਦੀ ਦੂਰੀ ਉੱਤੇ ਪੈਂਦੇ ਆ। ਇਹਨਾਂ ਦੇ ਚੜ੍ਹਦੇ ਪਾਸੇ ਲਸਾੜੀਆ ਤੇ ਚੱਕਵਾੜਾ ਕਾਫੀ ਆਬਾਦੀ ਵਾਲੇ ਪਿੰਡ ਹੈ। ਇਹਦੇ ਪੱਛਮ ਦੇ ਵਿੱਚ ਛਾਪਰੀ ਤੇ ਨਇਆ ਮੌਜਾ, ਇਹ ਛੋਟੇ ਛੋਟੇ ਪਿੰਡ ਨੇ। ਉੱਤਰ ਵੱਲ ਦੋ ਪੁਰੇ ਨੇ, ਬਿਹਾਰੀਪੁਰਾ ਤੇ ਭਰਤਪੁਰਾ। ਇਸੇ ਤਰ੍ਹਾਂ ਦੱਖਣ ਵਾਲੇ ਪਾਸੇ ਨਰੇੜਾ ਤੇ ਭਵਰੀਆ ਵਾਲੀ ਢਾਣੀ ਇਹ ਵਸੇ ਹੋਏ। ਪਿੰਡ ਤੋਂ 20 ਕਿਲੋਮੀਟਰ ਦੂਰ ਪਿੰਡ ਮੌਜਮਾਬਾਦ ਵਿੱਚ ਕਈ ਸਦੀਆਂ ਪੁਰਾਣਾ ਜੈਨ ਮੰਦਿਰ ਵੀ ਹੈ। ਤਾਂ ਧੰਨਾ ਭਗਤ ਜੀ ਦਾ ਨਾਨਕਾ ਪਿੰਡ ਧੂਆ ਕਲਾਂ ਹੈ, ਜਿਹਦਾ ਪਹਿਲਾ ਨਾਮ ਖਹਿਰਾਪੁਰ ਸੀ। ਇਹ ਇਲਾਕਾ ਕਿਸੇ ਸਮੇਂ ਹਾੜਾ ਰਾਜਪੂਤਾਂ ਦੀ ਰਿਆਸਤ ਬੂੰਦੀ ਦਾ ਹਿੱਸਾ ਸੀ। ਰਿਆਸਤ ਬੂੰਦੀ ਵੱਲੋਂ ਭਗਤ ਧੰਨਾ ਜੀ ਦੇ ਨਾਮ ਤੇ 1200 ਵੀਘਾ ਜ਼ਮੀਨ ਸੀ। ਬਾਅਦ ਚ ਇਲਾਕਿਆਂ ਦੇ ਤਬਾਦਲੇ ਸਮੇਂ ਇਹ ਪਿੰਡ ਮੁਸਲਮਾਨੀ ਰਿਆਸਤ ਟੌਂਕ ਦੇ ਅਧੀਨ ਹੋ ਗਿਆ। ਭਾਰਤ ਵੰਡ ਸਮੇਂ ਰਿਆਸਤਾਂ ਦੇ ਰਲੇਵਿਆਂ ਤੋਂ ਬਾਅਦ ਇਹ ਪਿੰਡ ਸੀ ਜਿਹੜਾ ਜ਼ਿਲ੍ਹਾ ਟੌਂਕ ਦੇ ਅਧੀਨ ਤਹਿਸੀਲ ਨਗਰ ਫੋਰਟ ਦੇਵਲੀ ਤੋਂ ਬਾਅਦ ਅੱਜ ਕੱਲ੍ਹ ਦੂਨੀ ਤਹਿਸੀਲ ਦਾ ਹਿੱਸਾ ਹੈ। ਪੁਰਾਤਨ ਰਵਾਇਤ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ ਭਗਤ ਧੰਨਾ ਜੀ ਦੀ ਮਾਤਾ ਦੇ ਪਿੰਡ ਧੂਆਂ ਕਲਾਂ 'ਚ ਉਹਨਾਂ ਦਾ ਜਨਮ ਸੰਨ 1416 ਈਸਵੀ 'ਚ ਹੋਇਆ।
ਉਹਨਾਂ ਦਾ ਇੱਥੇ ਹੀ ਪਾਲਣ ਪੋਸ਼ਣ ਹੋਇਆ, ਇੱਥੇ ਹੀ ਜਵਾਨ ਹੋਏ ਤੇ ਇੱਥੇ ਹੀ ਇਹਨਾਂ ਨੇ ਗਊਆਂ ਚਰਾਈਆਂ। ਉਹਨਾਂ ਦੇ ਖੇਤੀ ਕਰਨ ਦੇ ਨਾਲ ਸੰਬੰਧਿਤ ਨਿਸ਼ਾਨੀਆਂ ਵੀ ਇੱਥੇ ਹੀ ਮੌਜੂਦ ਨੇ। ਪਿੰਡ ਧੂਆਂ ਕਲਾਂ ਦੇ ਪੂਰਬ ਦੇ ਵਿੱਚ ਇਕਬਾਲਗੰਜ ਤੇ ਪਿੰਡ ਇੰਦੌਦਾ ਨੇ। ਧੂਆਂ ਜਿਹੜਾ ਪਿੰਡ ਹੈ, ਧੂਆਂ ਖੁਰਦ, ਇਹ ਤੋਂ 16 ਕਿਲੋਮੀਟਰ ਪੂਰਬ ਵੱਲ ਅਰਾਵਲੀ ਪਰਬਤ ਲੜੀ ਚੋਂ ਲੰਘ ਕੇ ਅੱਗੇ ਨਗਰ ਫੋਰਟ, ਜੋ ਕਿ ਕਿਸੇ ਸਮੇਂ ਨਗਰ ਕੋਟ ਵੱਜਦਾ ਸੀਗਾ ਇਹ ਕਸਬਾ, ਜਿਹਦੇ ਦੱਖਣ ਵਾਲੇ ਪਾਸੇ ਤਿੰਨ ਸੱਭਿਅਤਾਵਾਂ ਧਰਤੀ ਹੇਠ ਦਫਨ ਹੈ। ਇਹ ਸ਼ਹਿਰ ਕਿਸੇ ਸਮੇਂ ਖੇੜਾ ਸੱਭਿਅਤਾ ਦਾ ਕੇਂਦਰ ਰਿਹਾ। ਇੱਥੇ ਹੀ ਮਾਂਡਵ ਰਿਸ਼ੀ ਦੀ ਤਪੋ ਭੂਮੀ ਮਾਂਡ ਕਲਾ ਹੈ। ਇੱਥੋਂ ਦਾ ਮਾਂਡਵ ਤਲਾਬ ਬਹੁਤ ਦੂਰ ਤੱਕ ਫੈਲਿਆ ਹੋਇਆ, ਜਿਹਦੇ ਸਾਰੇ ਘਾਟ ਵੱਖ-ਵੱਖ ਜਾਤੀਆਂ ਦੇ ਬਣਾਏ ਮੰਦਰਾਂ ਦੇ ਨਾਲ ਘਿਰੇ ਹੋਏ ਆ। ਰਾਜਾ ਮੁਚੂਕੰਦ ਦੀ ਇਹ ਕਿਸੇ ਸਮੇਂ ਰਾਜਧਾਨੀ ਸੀ, ਜੋ ਕਿ ਸਤਯੁਗ ਨਾਲ ਸੰਬੰਧਿਤ ਦੱਸੀ ਜਾਂਦੀ ਹੈ। ਭਗਤ ਧੰਨਾ ਜੀ ਦੇ ਜਨਮ ਸਥਾਨ, ਜਨਮ ਮਿਤੀ ਤੇ ਮਾਤਾ ਪਿਤਾ ਦੇ ਨਾਮਾਂ ਸੰਬੰਧੀ ਵੀ ਬਹੁਤ ਭੰਬਲ ਭੂਸਾ ਹੈ। ਹੁਣ ਆਪਾਂ ਵੱਖ-ਵੱਖ ਇਤਿਹਾਸਕਾਰਾਂ ਦੀਆਂ ਵੱਖ-ਵੱਖ ਲਿਖਤਾਂ ਆਪਾਂ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਜਸਥਾਨ ਸਰਕਾਰ ਵੱਲੋਂ ਪਿੰਡ ਧੂਆਂ ਕਲਾਂ ਦੇ ਵਿੱਚ ਇੱਕ ਯਾਦਗਾਰ ਬਣੀ ਹੋਈ ਆ। ਉਹਦਾ ਜਿਹੜਾ ਨੀਂਹ ਪੱਥਰ ਹੈ, ਉਹਦੇ ਉੱਪਰ ਭਗਤ ਜੀ ਦੇ ਪਿਤਾ ਜੀ ਦਾ ਨਾਮ ਪੰਨਾ ਜੀ ਤੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਰੇਵਤੀ ਉੱਕਰਿਆ ਹੋਇਆ। ਹੁਣ ਦੂਜੇ ਪਾਸੇ ਡਾਕਟਰ ਪੇਮਾ ਰਾਮ ਵੱਲੋਂ ਹਿੰਦੀ 'ਚ ਲਿਖੀ ਪੁਸਤਕ ਰਾਜਸਥਾਨ ਕੇ ਜਾਟੋਂ ਕਾ ਇਤਿਹਾਸ, ਇਹਦੇ ਵਿੱਚ ਉਹਨਾਂ ਨੇ ਭਗਤ ਜੀ ਦਾ ਜਨਮ ਹੈ ਜਿਹੜਾ ਇਹ ਪਿੰਡ ਧੂਆਂ ਕਲਾਂ ਜ਼ਿਲ੍ਹਾ ਟੋਂਕ ਦੇ ਵਿੱਚ 1415 ਈਸਵੀ ਬਿਕਰਮੀ ਸੰਮਤ 1472 ਚ ਤੇ ਪਿਤਾ ਜੀ ਦਾ ਨਾਮ ਰਮੇਸ਼ਵਰ ਅਤੇ ਗੋਤ ਹਰਚਿਤਵਾਲ ਦੱਸਿਆ ਹੋਇਆ। ਹੁਣ ਤੀਜੇ ਨੰਬਰ ਤੇ ਪਿੰਡ ਚੋਰੂ ਜ਼ਿਲ੍ਹਾ ਜੈਪੁਰ ਦੀ ਪੰਚਾਇਤ ਦੀ ਜਿਹੜੀ ਕਾਰਵਾਈ ਰਜਿਸਟਰ ਹੈ, ਇਹਦੇ ਵਿੱਚ ਇਹਨਾਂ ਦੇ ਪਿਤਾ ਦਾ ਨਾਮ ਹਾਥੀ ਰਾਮ ਹਰਿਤਵਾਲ ਤੇ ਮਾਤਾ ਦਾ ਨਾਮ ਗੰਗਾਬਾਈ ਗੜਵਾਲ ਤੇ ਜਨਮ ਮਿਤੀ ਵਿਸਾਖ ਵਦੀ ਅਸ਼ਟਮੀ ਦਿਨ ਬੁੱਧਵਾਰ 1416 ਈਸਵੀ ਬਿਕਰਮੀ ਸੰਮਤ 1473 ਦਰਜ ਹੈ। ਚੌਥੇ ਨੰਬਰ ਤੇ ਉਜੈਨ, ਜੋ ਕਿਸੇ ਸਮੇਂ ਮਹਾਰਾਜਾ ਬਿਕਰਮਾਦਿੱਤਿ ਦੀ ਰਾਜਧਾਨੀ ਸੀਗੀ ਔਰ ਚਾਰ ਕੁੰਭ ਮੇਲਿਆਂ ਵਿੱਚ ਵੀ ਇਹਦੀ ਗਿਣਤੀ ਆ। ਇਹਦੇ ਛਿਪਰਾ ਨਦੀ ਦੇ ਘਾਟ ਤੇ ਰਹਿਣ ਵਾਲੇ ਭੂਰਾ ਭਾਟ, ਇਹਨੇ ਆਪਣੀ ਬਹੀ ਦੇ ਵਿੱਚ ਭਗਤ ਜੀ ਦੇ ਪਿਤਾ ਜੀ ਦਾ ਨਾਮ ਪੰਨਾ ਜੀ, ਚਾਚਾ ਦਾ ਨਾਮ ਮੰਨਾ ਜੀ, ਮਾਤਾ ਦਾ ਨਾਮ ਰੇਵਤੀ ਦੇਵੀ ਤੇ ਇਹਨਾਂ ਦੇ ਜਨਮ ਦੀ ਮਿਤੀ ਜਿਹੜੀ ਇਹ 1477 ਬਿਕਰਮੀ ਸੰਮਤ ਵਿਸਾਖ ਵਦੀ 6 ਦਿਨ ਸ਼ਨੀਵਾਰ ਰਾਤ ਦੇ 1:15 ਤੇ ਜਨਮ ਹੋਇਆ ਲਿਖਿਆ।
ਪੰਜਵੀਂ ਉਦਾਹਰਨ ਦਈਏ ਆਪਾਂ ਜੇ ਨਰੈਣ ਦਾਸ ਨਾਭਾ ਦੀ ਭਗਤਮਾਲਾ ਦੇ ਗਣੇਸ਼ ਦਾਸ ਵੱਲੋਂ ਕੀਤੇ ਗਏ ਟੀਕੇ ਦੇ ਪੰਨਾ ਨੰਬਰ 638 ਉੱਪਰ ਭਗਤ ਜੀ ਦੇ ਪਿਤਾ ਦਾ ਨਾਮ ਪੰਨਾ ਜੀ ਤੇ ਮਾਤਾ ਦਾ ਨਾਮ ਰੇਖਾ ਜੀ ਦੱਸਿਆ ਗਿਆ। ਹੁਣ ਅਨੰਤ ਦਾਸ ਵੱਲੋਂ ਲਿਖੀ ਧੰਨਾ ਕੀ ਪਰਚਈ, ਇਹਦੇ 'ਚ ਭਗਤ ਜੀ ਦਾ ਪਿੰਡ ਖੈਰਾਪੁਰ ਲਿਖਿਆ ਹੋਇਆ। ਡਾਕਟਰ ਚੇਤਨ ਸਵਾਮੀ ਨੇ ਆਪਣੀ ਕਿਤਾਬ ਦੇ ਵਿੱਚ ਭਗਤ ਸ਼੍ਰੀ ਧੰਨਾ ਜੀ ਏਵਮ ਧੰਨਾ ਵੰਸ਼ ਵਿੱਚ ਭਗਤ ਜੀ ਦੇ ਪਿਤਾ ਦਾ ਨਾਮ ਨਗਰਾਜ ਤੇ ਮਾਤਾ ਦਾ ਨਾਮ ਗੰਗਾਬਾਈ, ਪਿਤਾ ਦਾ ਗੋਤ ਖੇਤਰਵਾਲ ਤੇ ਮਾਤਾ ਦਾ ਗੜਵਾਲ ਗੋਤ ਲਿਖਿਆ ਹੋਇਆ। ਹੁਣ ਆਪਾਂ ਗੱਲ ਕਰੀਏ ਮਹਾਨ ਕੋਸ਼ ਦੀ। ਮਹਾਨ ਕੋਸ਼ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਭਗਤ ਧੰਨਾ ਜੀ ਬਾਰੇ ਲਿਖਦੇ ਨੇ ਕਿ ਟਾਂਕ ਇਲਾਕੇ ਧੁਆਨ ਪਿੰਡ ਵਿੱਚ, ਜੋ ਕਿ ਦੇਵਲੀ ਤੋਂ 20 ਮੀਲ ਹੈ, ਸੰਮਤ 1473 ਚ ਜੱਟ ਵੰਸ਼ ਵਿੱਚ ਇਹਦਾ ਜਨਮ ਹੋਇਆ। ਸਵਾਮੀ ਰਾਮਾਨੰਦ ਜੀ ਤੋਂ ਕਾਛੀ ਜਾ ਕੇ ਗੁਰੂ ਦੀਕਸ਼ਾ ਲਈ ਇਹਨਾਂ ਨੇ। ਪਹਿਲੀ ਉਮਰ ਵਿੱਚ ਇਹ ਮੂਰਤੀ ਪੂਜਕ ਸੀਗੇ, ਪਰ ਅੰਤ ਨੂੰ ਵਿਸ਼ਵ ਰੂਪ ਜਗਨਨਾਥ ਦੇ ਉਪਾਸ਼ਕ ਹੋ ਕੇ ਪਰਮ ਪਦ ਦੇ ਅਧਿਕਾਰੀ ਬਣੇ। ਇਹਦੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ ਕਿ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜਭਾਗਾ, ਆਸਾ ਧੰਨਾ। ਜ਼ਿਆਦਾਤਰ ਇਤਿਹਾਸਕਾਰਾਂ ਨੇ ਐਮ ਐਮ ਮੈਕਾਲਫ ਵੱਲੋਂ ਪਿੰਡ ਦਾ ਨਾਮ ਅੰਗਰੇਜ਼ੀ ਵਿੱਚ ਧੁਆਨ ਲਿਖਿਆ ਹੋਣ ਦੇ ਕਾਰਨ ਪਿੰਡ ਦਾ ਨਾਮ ਇਹੀ ਲਿਖਿਆ। ਯਾਨੀ ਕਿ ਅੰਗਰੇਜ਼ੀ ਮਾ ਜੇ ਆਪਾਂ ਪੜ੍ਹੀਏ ਤਾਂ DHUAN ਧੁਆਨ ਬਣ ਜਾਂਦਾ ਹੈ ਨਾ, ਪਰ ਉੱਦਾਂ ਇਹ ਧੂਆਂ ਪਿੰਡ ਦਾ ਨਾਮ ਹੈ ਧੂਆਂ, ਜਿੱਥੇ ਇਹਨਾਂ ਦਾ ਜਨਮ ਹੋਇਆ। ਸੋ ਖੈਰ, ਭਾਈ ਕਾਹਨ ਸਿੰਘ ਨਾਭਾ ਨੇ ਵੀ ਮਕਾਲਫ ਨੂੰ ਸਿੱਖ ਇਤਿਹਾਸ ਲਿਖਣ 'ਚ ਸਹਿਯੋਗ ਦੇਣ ਸਮੇਂ ਧੰਨਾ ਜੀ ਦਾ ਪਿੰਡ ਧੁਆਨ ਲਿਖਣ ਦੀ ਹੀ ਰੀਸ ਕੀਤੀ ਹੈ। ਆਪਾਂ ਸਭ ਜਾਣਦੇ ਹਾਂ ਕਿ ਅੰਗਰੇਜ਼ੀ ਦੇ ਵਿੱਚ ਧੂਆਂ ਸ਼ਬਦ ਨੂੰ ਧੁਆਨ ਹੀ ਲਿਖਿਆ ਜਾਂਦਾ। ਸੋ ਪਿੰਡ ਦੇ ਧੂਆਂ ਨਾਮਕਰਨ ਸੰਬੰਧੀ ਵੀ ਆਸ-ਪਾਸ ਦੇ ਬਜ਼ੁਰਗਾਂ ਤੋਂ ਅਜਬ ਕਹਾਣੀ ਸੁਣਨ ਵਿੱਚ ਆਉਂਦੀ ਹੈ। ਇੱਦਾਂ ਦੱਸਦੇ ਕਿ ਪਹਿਲਾਂ ਇਸ ਪਿੰਡ ਦਾ ਨਾਮ ਹੀਰਾਪੁਰ ਸੀ। ਇੱਥੋਂ 6 ਕਿਲੋਮੀਟਰ ਦੂਰ ਪਿੰਡ ਇਦੌਦਾ ਦੇ ਕੋਲ ਇੱਕ ਉੱਚੀ ਪਥਰੀਲੀ ਪਹਾੜੀ 'ਚ ਗੁਫਾ ਏ, ਜਿਹਦੇ 'ਚ ਸ਼ਿਵਲਿੰਗ ਸਥਾਪਿਤ ਹੋਣ ਕਰਕੇ ਉਹਨੂੰ ਧੁੰਦਲੇਸ਼ਵਰ ਮਹਾਦੇਵ ਮੰਦਿਰ ਕਹਿੰਦੇ। ਆਪਣੀ ਅਖੀਰਲੀ ਉਮਰ 'ਚ ਭਗਤ ਧੰਨਾ ਜੀ ਵੀ ਇਸ ਮੰਦਿਰ ਵਿੱਚ ਆ ਗਏ ਸੀਗੇ। ਇੱਥੇ ਬਹੁਤ ਸਾਰੇ ਸਾਧੂਆਂ ਨੇ ਆਸਣ ਲਾ ਕੇ ਧੂਣੀਆਂ ਰਮਾਈਆਂ ਹੋਣ ਦੇ ਕਾਰਨ ਧੂਏ ਨਾਲ ਆਕਾਸ਼ ਧੁੰਦਲਾ ਹੋਣ ਤੋਂ ਹੀ ਇਸ ਪਿੰਡ ਦਾ ਨਾਮ ਧੂਆਂ ਪੈ ਗਿਆ। ਤੇ ਆਬਾਦੀ ਦੇ ਵਧਣ ਦੇ ਨਾਲ ਨਾਲ ਲੋਕਾਂ ਦੀ ਖੇਤਾਂ 'ਚ ਵਸੋਂ ਹੋਣ ਦੇ ਕਾਰਨ ਦੋ ਪਿੰਡ ਬਣੇ, ਜੋ 1952 ਦੀ ਸੈਟਲਮੈਂਟ ਤੋਂ ਬਾਅਦ ਮਾਲ ਰਿਕਾਰਡ ਵਿੱਚ ਧੂਆਂ ਕਲਾਂ ਤੇ ਧੂਆਂ ਖੁਰਦ ਇੱਦਾਂ ਵਜੂਦ ਵਿੱਚ ਆਏ। ਭਗਤ ਧੰਨਾ ਜੀ ਦੇ ਨਾਲ ਜਿਹੜੇ ਇਤਿਹਾਸਕ ਸਥਾਨ ਜੁੜੇ ਹੋਏ ਆ, ਉਹਨਾਂ ਬਾਰੇ ਦੱਸਦੇ ਹਾਂ ਹੁਣ ਤੁਹਾਨੂੰ ਆਪਾਂ। ਤਾਂ ਭਗਤ ਧੰਨਾ ਜੀ ਦੀ ਮੂਰਤੀ ਦੇ ਨਾਮ ਜਿਹੜੀ ਜ਼ਮੀਨ ਹੈ, ਇਹ ਪਿੰਡ ਧੂਆਂ ਕਲਾਂ, ਤਹਿਸੀਲ ਦੂਨੀ, ਜ਼ਿਲ੍ਹਾ ਟੋਂਕ, ਰਾਜਸਥਾਨ 'ਚ ਹੈ। ਔਰ ਇਸ ਇਲਾਕੇ ਦੇ ਮਤਲਬ ਕਿ ਜਿਹੜੀ ਇਸ ਇਲਾਕੇ ਦੀ ਜ਼ਮੀਨ ਦੀ ਮਿੱਟੀ ਹੈ, ਜਿੱਥੇ ਮਤਲਬ ਕਿ ਭਗਤ ਜੀ ਦੀ ਮੂਰਤੀ ਬਣੀ ਹੋਈ ਹੈ, ਤਾਂ ਜੇ ਕਹਿੰਦੇ ਵੀ ਉੱਥੇ ਕਿਸੇ ਖੇਤ ਵਿੱਚੋਂ ਸਿਉਂਕ ਨਾ ਜਾਂਦੀ ਹੋਵੇ, ਫਸਲ ਘੱਟ ਹੁੰਦੀ ਹੋਵੇ, ਤਾਂ ਉਸ ਜਗ੍ਹਾ ਦੀ ਮਤਲਬ ਕਿ ਇੱਕ ਮੁੱਠੀ ਰੇਤੇ ਦੀ ਜਾਂ ਮਿੱਟੀ ਦੀ ਲੋਕ ਜਿਹੜੇ ਲਿਜਾ ਕੇ ਆਪਣੇ ਖੇਤਾਂ ਦੇ ਵਿੱਚ ਖਿਲਾਰ ਦਿੰਦੇ ਆ, ਤੇ ਉੱਥੇ ਦੇ ਲੋਕ ਦੱਸਦੇ ਆ ਵੀ ਇਹਦੇ ਜਿਹੜੇ ਨਤੀਜੇ ਬੜੇ ਵਧੀਆ ਨਿਕਲਦੇ ਆ, ਸਿਉਂਕ ਵੀ ਹਟ ਜਾਂਦੀ ਹੈ ਔਰ ਫਸਲ ਵੀ ਵਧੀਆ ਹੁੰਦੀ ਹੈ। ਤਾਂ ਇਸ ਜ਼ਮੀਨ ਵਿੱਚ ਭਗਤ ਧੰਨੇ ਜੀ ਦਾ ਮੰਦਿਰ ਹੈ, ਜਿਹਦੇ ਵਿੱਚ ਸਥਾਪਿਤ ਭਗਤ ਜੀ ਦੀ ਮੂਰਤੀ ਕਾਫੀ ਪੁਰਾਤਨ ਦੱਸੀ ਜਾਂਦੀ ਹੈ। ਔਰ ਇਸ ਜ਼ਮੀਨ ਦੇ ਸੰਬੰਧ 'ਚ ਇੱਕ ਲੋਕ ਦੋਹਾ ਹੈ ਜਿਹੜਾ ਕਿ ਆਮ ਜਨਤਾ ਉੱਥੇ ਗਾਉਂਦੀ ਹੈ, ਉਹ ਇਹ ਹੈ ਕਿ ਧੰਨਾ ਜਾਟਕ ਹਰ ਸਿਉ ਹੇਤ, ਬਿਨਾਂ ਬੀਜ ਕੇ ਨਿਪਜਾ ਖੇਤ। ਇਹਨਾਂ ਪਿੰਡਾਂ 'ਚ ਇੱਕ ਕਥਾ ਵੀ ਮਿਲਦੀ ਹੈ ਜੋ ਕਿ ਸਾਰੇ ਲੋਕਾਂ ਨੂੰ ਪਤਾ ਕਿ ਇੱਕ ਦਿਨ ਧੰਨਾ ਜੀ ਫਸਲ ਬੀਜਣ ਵਾਸਤੇ ਖੇਤ ਨੂੰ ਜਾ ਰਹੇ ਸੀ, ਤਾਂ ਰਾਹ 'ਚ ਸਾਧੂ ਮਿਲੇ, ਤਾਂ ਭਗਤ ਧੰਨਾ ਜੀ ਨੇ ਬੀਜ ਵਾਲੀ ਸਾਰੀ ਪੋਟਲੀ ਜਿਹੜੀ ਸੀ ਇਹ ਸਾਧੂ ਨੂੰ ਭੋਜਨ ਬਣਾਉਣ ਵਾਸਤੇ ਭੇਟ ਕਰਤੀ ਸੀ। ਹੁਣ ਇੱਥੇ ਇੱਕ ਇਤਿਹਾਸਕ ਖੂਹ ਵੀ ਹੈ ਜੋ ਕਿ ਮੰਦਿਰ ਦੇ ਬਿਲਕੁਲ ਸਾਹਮਣੇ ਪੱਛਮ ਵਾਲੇ ਪਾਸੇ ਪੈ ਜਾਂਦਾ। ਸੜਕ ਤੋਂ ਉਤਰਨ ਸਾਰ ਗੁਰਦੁਆਰਾ ਸਾਹਿਬ ਦੇ ਵਿੱਚ ਗੇਟ ਦੇ ਨਾਲ ਖੱਬੇ ਹੱਥ ਭਗਤ ਧੰਨਾ ਜੀ ਦਾ ਇਤਿਹਾਸਕ ਪੁਰਾਤਨ ਖੂਹ ਹੈ, ਜਿਹਦੇ ਪੁਰਾਤਨ ਹੋਣ ਦੀ ਗਵਾਹੀ ਅੰਦਰਲੀ ਚਣਾਈ 'ਚ ਲੱਗੇ ਅੱਗੜ ਦੁੱਗੜ ਪੱਥਰ ਹੈ ਜਿਹੜੇ ਇਹ ਭਰਦੇ। ਹੁਣ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਸ਼ੇਰ singh ਦੇ ਦੱਸਣ ਦੇ ਮੁਤਾਬਕ ਵੀ ਪੁਰਾਤਨ ਖੂਹ ਦੀ ਮੁਰੰਮਤ ਸਮੇਂ ਇਹਦੇ ਵਿੱਚੋਂ ਮਤਲਬ ਕਿ ਗਰੀਬ ਪਰਿਵਾਰਾਂ ਵੱਲੋਂ ਆਪਣੇ ਮ੍ਰਿਤਕ ਸਾਕ ਸੰਬੰਧੀਆਂ ਦੇ ਜਿਹੜੇ ਫੁੱਲ ਅਸਥੀਆਂ ਇਹ ਬਹੁਤ ਮਿਲੇ ਵੱਡੀ ਮਾਤਰਾ 'ਚ, ਜਿਨ੍ਹਾਂ ਨੂੰ ਫਿਰ ਸਤਿਕਾਰ ਵਜੋਂ ਟੌਂਕ ਸ਼ਹਿਰ ਦੇ ਨਾਲ ਇੱਕ ਨਦੀ ਵਗਦੀ ਹੈ ਬਨਾਸ, ਇਹਦੇ ਮਾ ਜਲ ਪ੍ਰਵਾਹ ਕੀਤਾ ਗਿਆ। ਹੁਣ ਗੱਲ ਕਰਦੇ ਹਾਂ ਦੋਸਤੋ ਮੋਤੀ ਸਾਗਰ ਡੈਮ ਦੀ। ਪਿੰਡ ਧੂਆਂ ਕਲਾਂ ਦੀ ਦੱਖਣ ਵਾਲੀ ਬਾਹੀ ਦੇ ਨਾਲ ਇੱਕ ਬਹੁਤ ਵੱਡਾ ਮਤਲਬ ਕਿ ਜਲ ਭੰਡਾਰ ਹੈ, ਜਿਹਦਾ ਨਾਮ ਮੋਤੀ ਸਾਗਰ ਡੈਮ ਹੈ। ਔਰ ਇਸ ਡੈਮ ਦਾ ਪਿਛੋਕੜ ਵੀ ਭਗਤ ਧੰਨਾ ਜੀ ਦੀ ਸੰਤਾਂ ਪ੍ਰਤੀ ਸੇਵਾ ਭਾਵਨਾ ਨਾਲ ਜੁੜਿਆ ਹੋਇਆ। ਹੁਣ ਭਗਤ ਧੰਨਾ ਜੀ ਇੱਕ ਵਾਰ ਬੀਜ ਲੈ ਕੇ ਆਪਣਾ ਖੇਤ ਵਿੱਚ ਬੀਜਣ ਜਾ ਰਹੇ ਸਨ, ਤਾਂ ਰਾਹ ਦੇ ਵਿੱਚ ਉਹਨਾਂ ਨੂੰ ਕੋਈ ਸਾਧੂ ਮਿਲੇ, ਤਾਂ ਭਗਤ ਜੀ ਨੇ ਸ਼ਰਧਾ ਵਸ ਉਹ ਜਿਹੜਾ ਬੀਜ ਸੀਗਾ ਉਹ ਸਾਰਾ ਹੀ ਸਾਧੂਆਂ ਨੂੰ ਭੋਜਨ ਬਣਾਉਣ ਲਈ ਭੇਂਟ ਕਰਤਾ। ਔਰ ਆਪ ਜੀ ਰੱਬ ਆਸਰੇ ਖੇਤ ਨੂੰ ਬਿਨਾਂ ਬੀਜੇ ਹੀ ਉਹਨਾਂ ਨੇ ਵਾਹ ਦਿੱਤਾ। ਔਰ ਉਸ ਖੇਤ ਦੇ ਵਿੱਚ ਤੂੰਬੇ ਹੀ ਤੂੰਬੇ ਉੱਗੇ ਆਏ, ਮਤਲਬ ਕਿ ਘੀਆ ਦੀ ਇੱਕ ਕਿਸਮ ਹੁੰਦੀ ਹੈ, ਤਾਂ ਉਹਦੀਆਂ ਬੇਲਾਂ ਹੋ ਗਈਆਂ ਬਹੁਤ ਜ਼ਿਆਦਾ, ਬਹੁਤ ਤੂੰਬੇ ਹੋ ਗਏ, ਹੁਣ ਵੀ ਉੱਥੇ ਲੱਗਦੇ ਹੈ। ਤਾਂ ਫਸਲ ਪੱਕਣ ਤੇ ਜਦੋਂ ਜਗੀਰਦਾਰ ਬਟਾਈ ਲੈਣ ਆਇਆ ਤਾਂ ਭਗਤ ਧੰਨਾ ਜੀ ਨੇ ਉਹਨੂੰ ਬਟਾਈ ਦੇ ਤੌਰ ਤੇ ਉਹਦੇ ਤੂੰਬੇ ਲੱਗੇ ਹੋਏ ਸੀ ਉਹ ਦੇਣੇ ਚਾਹੇ।
ਤਾਂ ਜਗੀਰਦਾਰ ਨੇ ਗੁੱਸੇ ਵਿੱਚ ਆ ਕੇ ਤੂੰਬਾ ਧਰਤੀ ਤੇ ਜ਼ੋਰ ਦੀ ਮਾਰਿਆ, ਜਿਹਦੇ ਨਾਲ ਤੂੰਬਾ ਫੁੱਟ ਗਿਆ ਤੇ ਉਹਦੇ ਵਿੱਚੋਂ ਮੋਤੀ ਨਿਕਲੇ। ਤਾਂ ਜਗੀਰਦਾਰ ਇਹ ਸਾਰੇ ਅਚੰਭਾ ਦੇਖ ਕੇ ਮਤਲਬ ਕਿ ਭਗਤ ਧੰਨੇ ਜੀ ਦਾ ਸ਼ਰਧਾਲੂ ਬਣ ਗਿਆ ਸੀ ਤੇ ਯਾਦਗਾਰ ਦੇ ਤੌਰ ਤੇ ਆਪਣੀ ਜ਼ਮੀਨ ਦੇ ਵਿੱਚ ਇੱਕ ਪਾਣੀ ਵਾਲੀ ਉਹਨੇ ਝੀਲ ਬਣਾਈ, ਜਿਹਦਾ ਨਾਮ ਮੋਤੀ ਝੀਲ ਰੱਖਿਆ। ਤੇ ਆਜ਼ਾਦੀ ਤੋਂ ਬਾਅਦ ਰਾਜਸਥਾਨ ਸਰਕਾਰ ਨੇ ਉੱਥੇ ਬਹੁਤ ਵੱਡਾ ਫਿਰ ਡੈਮ ਬਣਾ ਕੇ ਇਹਦਾ ਨਾਮ ਮੋਤੀ ਸਾਗਰ ਡੈਮ ਰੱਖਿਆ। 14ਵੀਂ ਤੇ 15ਵੀਂ ਸਦੀ ਦਾ ਸਮਾਂ ਮੱਧਕਾਲ ਦਾ ਸਮਾਂ ਕਿਹਾ ਜਾਂਦਾ ਔਰ ਇਸ ਸਮੇਂ ਦੇ ਵਿੱਚ ਉੱਚ ਅਧਿਆਤਮਕ ਪਦਵੀ ਨੂੰ ਪਹੁੰਚੇ ਬਹੁਤ ਸਾਰੇ ਮਹਾਂਪੁਰਖ ਹੋਏ, ਜਿਨ੍ਹਾਂ ਨੇ ਪ੍ਰਭੂ ਭਗਤੀ ਦੇ ਨਾਲ ਨਾਲ ਆਮ ਲੋਕਾਂ ਦੇ ਭਲੇ ਵਾਸਤੇ ਵੀ ਇਹਨਾਂ ਨੇ ਪ੍ਰਚਾਰ ਕੀਤਾ ਔਰ ਇਸ ਸਮੇਂ ਨੂੰ ਭਗਤੀ ਲਹਿਰ ਦਾ ਸਮਾਂ ਵੀ ਕਿਹਾ ਜਾਂਦਾ। ਇਹਨਾਂ ਸਮਿਆਂ ਦੇ ਵਿੱਚ ਹਿੰਦੁਸਤਾਨ ਉੱਪਰ ਲੋਧੀ ਵੰਸ਼ ਦਾ ਰਾਜ ਸੀਗਾ ਔਰ ਭਗਤੀ ਲਹਿਰ ਨਾਲ ਜੁੜੇ ਬਹੁਤ ਸਾਰੇ ਮਹਾਂਪੁਰਖ ਨੀਵੀਆਂ ਜਾਤਾਂ ਵਿੱਚੋਂ ਸਨ। ਤਾਂ ਭਗਤ ਧੰਨਾ ਜੀ ਵੀ ਇਸੇ ਕਾਲ ਦੌਰਾਨ ਹੋਏ ਨੇ ਤੇ ਜਿਨ੍ਹਾਂ ਨੇ ਪ੍ਰਭੂ ਦੀ ਉਪਾਸਨਾ ਕਰਕੇ ਅਧਿਆਤਮਿਕ ਸੰਸਾਰ ਦੇ ਵਿੱਚ ਆਪਣਾ ਨਾਮ ਖੱਟਿਆ। ਤਾਂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਗਤ ਧੰਨੇ ਨੂੰ ਪ੍ਰਭੂ ਦਾ ਅਨੰਨ ਭਗਤ ਜਾਣ ਕੇ ਉਹਨਾਂ ਦੇ ਤਿੰਨ ਸ਼ਬਦ, ਦੋ ਆਸਾ ਰਾਗ 'ਚ ਤੇ ਇੱਕ ਧਨਾਸਰੀ ਰਾਗ ਦੇ ਵਿੱਚ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜਾ ਦਿੱਤਾ। ਤਾਂ ਭਗਤ ਜੀ ਦੇ ਆਸਾ ਰਾਗ ਵਾਲੇ ਦੋ ਸ਼ਬਦਾਂ ਦੇ ਵਿਚਕਾਰ ਇੱਕ ਸ਼ਬਦ ਗੁਰੂ ਜੀ ਨੇ ਆਪਣੇ ਵੱਲੋਂ ਦਰਜ ਕਰਕੇ ਪੱਥਰ ਵਿੱਚੋਂ ਰੱਬ ਪ੍ਰਗਟ ਕਰਨ ਵਾਲੀ ਮਿੱਥ ਨੂੰ ਬਿਲਕੁਲ ਖਾਰਜ ਕਰਤਾ, ਕਿਉਂਕਿ ਆਦਿ ਬੀੜ ਵਿੱਚ ਕੇਵਲ ਨਿਰਗੁਣ ਰੂਪ ਵਿੱਚ ਹੀ ਪ੍ਰਭੂ ਦੀ ਉਪਾਸਨਾ ਹੈ। ਗੁਰੂ ਜੀ ਨੇ ਨੀਵੀਆਂ ਜਾਤਾਂ ਦੇ ਵਿੱਚ ਪ੍ਰਭੂ ਭਗਤੀ ਨੂੰ ਪ੍ਰਾਪਤ ਹੋਏ ਚਾਰ ਭਗਤ ਬਾਣੀਕਾਰਾਂ ਦੀ ਉਦਾਹਰਨ ਦੇ ਕੇ ਸਿੱਧ ਕੀਤਾ ਕਿ ਧੰਨੇ ਨੇ ਇਹ ਸੋਚ ਕੇ ਪ੍ਰਭੂ ਦੀ ਭਗਤੀ 'ਚ ਮਨ ਜੋੜ ਲਿਆ ਕਿ ਜਦੋਂ ਨਾਮਦੇਵ ਜੀ, ਰਵਿਦਾਸ ਜੀ, ਕਬੀਰ ਜੀ ਤੇ ਸੈਣ ਭਗਤ ਜੀ ਇੰਨੀ ਗਰੀਬੀ ਹੰਢਾਉਂਦੇ ਹੋਏ ਪ੍ਰਭੂ ਦੇ ਦਰ ਪ੍ਰਵਾਨ ਹੋ ਸਕਦੇ ਆ, ਪ੍ਰਭੂ ਮੈਨੂੰ ਕਿਉਂ ਨਹੀਂ ਆਪਣੀ ਸ਼ਰਨ 'ਚ ਲੈਣਗੇ। ਇਹ ਮਨਸ਼ਾ ਨਾਲ ਭਗਤ ਜੀ ਅਜਿਹੇ ਪ੍ਰਭੂ ਪ੍ਰੇਮ 'ਚ ਭਿੱਜੇ ਕਿ ਉਹਦੀ ਦਰਗਾਹ 'ਚ ਪ੍ਰਵਾਨ ਹੋ ਕੇ ਵੱਡੇ ਭਾਗਾਂ ਵਾਲੇ ਹੋ ਗਏ। ਭਗਤ ਜੀ ਆਸਾ ਰਾਗ 'ਚ ਆਪਣੇ ਪਹਿਲੇ ਸ਼ਬਦ ਵਿੱਚ ਕਈ ਜਨਮਾਂ ਦੇ ਆਵਾਗੌਣ ਦੀ ਬਾਤ ਪਾਉਂਦੇ ਤੇ ਅੰਤ 'ਚ ਸੰਤਾਂ ਦੀ ਸੰਗਤ ਦੇ ਫਲ ਵਜੋਂ ਪ੍ਰਭੂ ਪ੍ਰਾਪਤੀ ਦਾ ਖੁਲਾਸਾ ਕਰਦੇ। ਦੂਜੇ ਸ਼ਬਦ ਵਿੱਚ ਆਪਣੇ ਮਨ ਨੂੰ ਬੇਫਿਕਰ ਹੋਣ ਲਈ ਇਹ ਕਹਿ ਕੇ ਧਰਵਾਸ ਦਿੰਦੇ ਕਿ ਪ੍ਰਭੂ ਤੇ ਭਰੋਸਾ ਰੱਖੋ, ਉਹ ਸਭ ਦਾ ਪਾਲਣਹਾਰ ਹੈ। ਤੀਜਾ ਸ਼ਬਦ ਧਨਾਸਰੀ ਰਾਗ 'ਚ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਤੇ ਹੋਰ ਭਗਤ ਬਾਣੀਕਾਰਾਂ ਨੇ ਆਰਤੀ ਉਚਾਰੀ ਹੈ। ਭਾਵੇਂ ਇਹ ਸਾਰੀਆਂ ਆਰਤੀਆਂ ਰਵਾਇਤੀ ਆਰਤੀ ਤੋਂ ਹਟ ਕੇ ਹੈ, ਪਰ ਭਗਤ ਜੀ ਦਾ ਤਾਂ ਭਗਵਾਨ ਦੇ ਸਾਹਮਣੇ ਆਰਤਾ ਹੈ, ਜਿਹਦੇ ਵਿੱਚ ਚੰਗਾ ਜੀਵਨ ਜਿਉਣ ਵਾਲੀਆਂ ਲੋੜਾਂ ਦੀ ਕਹਿ ਲਈਏ ਵੀ ਜ਼ਿਕਰ ਕੀਤਾ ਗਿਆ ਹੈ।
ਔਰ ਉਹਨਾਂ ਨੇ ਭਗਤ ਕਬੀਰ ਜੀ ਵਾਂਗ ਸੰਕੋਚ ਨਹੀਂ ਕੀਤਾ, ਸਗੋਂ ਖੁੱਲ੍ਹ ਕੇ ਮੰਗਿਆ ਕਿ ਮਾਲਕ ਕੋਲੋਂ ਨਹੀਂ ਮੰਗਾਂਗੇ ਤਾਂ ਹੋਰ ਕਿਹਦੇ ਕੋਲੋਂ ਮੰਗਣਾ। ਭਗਤ ਰਵਿਦਾਸ ਜੀ ਵਾਂਗ ਬੇਗਮਪੁਰੇ ਦੀ ਵੀ ਇੱਛਾ ਨਹੀਂ, ਸਗੋਂ ਜ਼ਮੀਨੀ ਹਕੀਕਤ ਦਾ ਅਹਿਸਾਸ ਕਰਾਉਣ ਵਾਲਾ ਆਰਤਾ ਹੈ ਇਹਨਾਂ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਵੇਂ ਉਹਨਾਂ ਦੀ ਬਾਣੀ ਗਿਣਤੀ ਵਿੱਚ ਬਹੁਤੀ ਨਹੀਂ, ਪਰ ਜ਼ਿੰਦਗੀ ਜਿਊਣ ਦੇ ਹਰ ਢੰਗ ਦੀ ਤਰਜਮਾਨੀ ਕਰਦੀ ਹੈ। ਪ੍ਰਭੂ ਸਿਮਰਨ ਦਾ ਅਕੀਦਾ ਏ, ਵੱਡਾ ਭਰੋਸਾ ਏ, ਉਹਦੀ ਬਰਕਤ ਦਾ ਅਹਿਸਾਸ ਵੀ ਢਲਕਦਾ ਏ। ਅੰਤ ਵਿੱਚ ਇਹ ਵੀ ਕਿਹਾ ਜਾ ਸਕਦਾ ਕਿ ਉਹਨਾਂ ਦਾ ਜੀਵਨ ਪ੍ਰਭੂ ਭਗਤੀ ਦਾ ਉੱਤਮ ਨਮੂਨਾ ਹੈ ਤੇ ਉਹਨਾਂ ਨੇ ਆਪਣੀ ਬਾਣੀ ਵਿੱਚ ਸੰਸਾਰੀ ਜੀਵਨ ਨੂੰ ਤਿਲਾਂਜਲੀ ਨਹੀਂ ਦਿੱਤੀ, ਸਗੋਂ ਕਿਰਤ ਕਰਦਿਆਂ ਜੀਵਨ ਨਿਰਵਾਹ ਕਰਨ ਦੀ ਉੱਤਮ ਮਿਸਾਲ ਪੇਸ਼ ਕੀਤੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਇਹ ਪਹਿਲਾ ਭਾਗ ਹੈ। ਸੈਕੰਡ ਪਾਰਟ, ਦੂਜੇ ਭਾਗ ਦੇ ਵਿੱਚ ਆਪਾਂ ਇਹਨਾਂ ਦੇ ਬਾਰੇ ਹੋਰ ਚਾਨਣਾ ਪਾਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਸੋ ਦੋ ਭਾਗ ਬਣਾਵਾਂਗੇ ਆਪਾਂ। ਸੋ ਇਹ ਪਹਿਲਾ ਭਾਗ ਹੈ। ਸੋ ਮਿਲਦੇ ਹਾਂ ਹੁਣ ਆਪਾਂ ਦੂਜੇ ਭਾਗ ਦੇ ਵਿੱਚ। ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।